ਅੱਜ ਦੀ ਕਹਾਣੀ ਖੁਦ ਦੀ ਭਾਲ, ਲੇਖਕ ਗੁਰਨਵ ਜੀ। ਅੱਜ ਦੀ ਕਹਾਣੀ ਤਕਰੀਬਨ 99% ਹਰ ਇੱਕ ਕੁੜੀ ਦੀ ਹੈ, ਪਰ ਲੱਖ ਕੋਸ਼ਿਸ਼ਾਂ ਕਰਨ ਤੋਂ ਬਾਅਦ ਵੀ ਇਹ ਕਹਾਣੀ ਪੀੜ੍ਹੀ ਦਰ ਪੀੜ੍ਹੀ ਤੁਰੀ ਜਾ ਰਹੀ ਹੈ। ਇਸ ਵਿੱਚ ਜਿੰਨੇ ਵੀ ਯਤਨ ਕੀਤੇ ਜਾਣ, ਪਰ ਕੋਈ ਹੱਲ ਨਹੀਂ ਲੱਭ ਰਿਹਾ। ਬਸ ਜ਼ਿੰਦਗੀ ਖਤਮ ਹੋ ਰਹੀ ਹੈ। ਹਰ ਇੱਕ ਕੁੜੀ ਆਪਣੀ ਮਾਂ ਨੂੰ ਦੇਖ ਕੇ ਬਚਪਨ ਵਿੱਚ ਹੀ ਇਹ ਸੋਚ ਲੈਂਦੀ ਹੈ ਕਿ ਘੱਟੋ ਘੱਟ ਉਹ ਇਹੋ ਜਿਹੀ ਜ਼ਿੰਦਗੀ ਨਹੀਂ ਜਿਊਂਗੀ ਜਿਹੋ ਜਿਹੀ ਉਹਦੀ ਮਾਂ ਨੇ ਕੱਟ ਲਈ ਹੈ। ਉਹਦੇ ਮਨ 'ਚ ਸ਼ੁਰੂ ਤੋਂ ਹੀ ਖਿਆਲ ਇਹ ਉਧੇੜ-ਬੁਣ ਰਹਿੰਦੇ ਨੇ ਕਿ ਪਤਾ ਨਹੀਂ ਮੇਰੀ ਮਾਂ ਕਿਉਂ ਹਰ ਇੱਕ ਦੀਆਂ ਵਧੀਕੀਆਂ ਸਹਿੰਦੀ ਹੈ, ਮੈਂ ਤਾਂ ਆਪਣੇ ਨਾਲ ਏਦਾਂ ਨਹੀਂ ਹੋਣ ਦਿਊਂਗੀ। ਪੁੱਛਣ ਦੀ ਤਾਂ ਉਹ ਹਿੰਮਤ ਨਹੀਂ ਕਰ ਸਕਦੀ। ਬਸ ਸਭ ਕੁਝ ਦੇਖ-ਦੇਖ ਕੇ ਸੋਚਾਂ ਸੋਚਦੀ ਰਹਿੰਦੀ ਹੈ ਕਿ ਕੀ ਪਤਾ ਮੇਰੀ ਮਾਂ ਪੜ੍ਹੀ ਲਿਖੀ ਨਹੀਂ, ਤਾਂ ਹੀ ਸਭ ਕੁਝ ਸਹੀ ਜਾਂਦੀ ਹੈ, ਪਰ ਮੈਂ ਏਦਾਂ ਨਹੀਂ ਹੋਣ ਦੇਊਂਗੀ। ਆਪਣੇ ਨਾਲ ਮੈਂ ਪੜ੍ਹ ਲਿਖ ਕੇ ਆਪ ਕਮਾਈ ਕਰੂੰਗੀ। ਸਾਰਾ ਦਿਨ ਮਾਂ ਨੂੰ ਘਰ ਦੇ ਕੰਮਾਂ 'ਚ ਖਪਦੀ ਦੇਖ ਕੇ ਤੇ ਫਿਰ ਵੀ ਟੱਬਰ ਵੱਲੋਂ ਤਿਰਸਕਾਰ ਮਿਲਦਾ ਦੇਖ ਕੁਝ ਕੁੜੀਆਂ ਤਾਂ ਆਪਣੇ ਆਪ ਨੂੰ ਘਰ ਦੇ ਕੰਮਾਂ 'ਚ ਉਦੋਂ ਤੋਂ ਹੀ ਪਕਾ ਲੈਂਦੀਆਂ ਨੇ, ਤਾਂ ਜੋ ਕਿਸੇ ਦੀਆਂ ਸੁਣਨੀਆਂ ਨਾ ਪੈਣ। ਤੇ ਕੁਝ ਕੁ ਮੇਰੇ ਵਰਗੀਆਂ ਇਹ ਸੋਚ ਲੈਂਦੀਆਂ ਨੇ ਕਿ ਜਦ ਕੀਤਾ ਨਾ ਕੀਤਾ ਇੱਕ ਬਰਾਬਰ ਹੈ, ਤਾਂ ਫਿਰ ਕਰਨ ਦੀ ਲੋੜ ਕੀ ਹੈ, ਕੰਮ ਵਾਲੀ ਲਗਾ ਲਓ ਘਰ ਵਿੱਚ ਤੇ ਆਪ ਕਮਾਈ ਕਰੋ, ਤਾਂ ਜੋ ਰੋਜ਼ ਦੀ ਕਿਚਕਿਚ ਵੀ ਖਤਮ ਹੋਵੇ। ਘਰ ਵਿੱਚ ਹਰ ਸਮੇਂ ਲੜਾਈ ਝਗੜਾ ਦੇਖ ਕੇ ਕਮਲੀਆਂ ਇਹ ਸੋਚ ਲੈਂਦੀਆਂ ਨੇ ਕਿ ਵਿਆਹ ਹੀ ਨਹੀਂ ਕਰਵਾਉਣਾ ਚਾਹੀਦਾ। ਇਹ ਸਭ ਸੋਚਦੀਆਂ ਕਦ ਉਹ ਆਪਣੀ ਮਾਂ ਵਾਲੀ ਥਾਂ ਤੇ ਪਹੁੰਚ ਜਾਂਦੀਆਂ ਨੇ, ਪਤਾ ਹੀ ਨਹੀਂ ਲੱਗਦਾ। ਕਦ ਉਹ ਮਾਂ ਦੀ ਤਰ੍ਹਾਂ ਵਧੀਕੀਆਂ ਸਹਿੰਦੀਆਂ ਘਰ ਦੇ ਕੰਮਾਂ ਕਾਰਾਂ ਵਿੱਚ ਰੁੱਝ ਜਾਂਦੀਆਂ, ਬੱਚੇ ਸੰਭਾਲਦਿਆਂ ਨਾਲ ਕਮਾਈਆਂ ਵੀ ਕਰਨ ਲੱਗ ਜਾਂਦੀਆਂ ਨੇ। ਤੇ ਹੁਣ ਤਾਂ ਸਮਾਂ ਏਦਾਂ ਦਾ ਹੈ ਕਿ ਔਰਤ ਨੂੰ ਕੰਮ ਤੇ ਜਾਣ ਲਈ ਵੀ ਘਰ ਦੇ ਕੰਮ ਕਰਕੇ ਜਾਣਾ ਪੈਂਦਾ ਹੈ। ਬੱਚੇ ਦੀਆਂ ਨਿੱਕੀਆਂ ਮੋਟੀਆਂ ਸਾਰੀਆਂ ਜ਼ਿੰਮੇਵਾਰੀਆਂ ਵੀ ਸਭ ਉਸ ਨੂੰ ਇਕੱਲੀ ਨੂੰ ਚੁੱਕਣੀਆਂ ਪੈਂਦੀਆਂ ਨੇ। ਪਤਾ ਹੀ ਨਹੀਂ ਲੱਗਦਾ, ਹੋਸ਼ ਉਦੋਂ ਆਉਂਦੀ ਹੈ ਜਦ ਆਪਣੇ ਆਪ ਨੂੰ ਉਸੇ ਜਗ੍ਹਾ ਦੇਖਦੀਆਂ ਜਿੱਥੇ ਜ਼ਿੰਦਗੀ ਨਾ ਕੱਟਣ ਦੀ ਸਹੁੰ ਖਾਧੀ ਸੀ। ਪਰ ਕੁਛ ਪੇਕਿਆਂ ਨੂੰ ਦੁੱਖ ਨਾ ਦੇਣ ਦੀਆਂ ਤੇ ਕੁਛ ਆਪਣੇ ਜਾਏ ਦੀਆਂ ਪਰਵਰਿਸ਼ ਦੀਆਂ ਮਜਬੂਰੀਆਂ ਕੁੜੀਆਂ ਨੂੰ ਆਪਣੀਆਂ ਮਾਵਾਂ ਵਾਲੀ ਥਾਂ ਖੜ੍ਹਾ ਕਰ ਹੀ ਦਿੰਦੀਆਂ ਨੇ।
ਸਮੇਂ ਦੇ ਨਾਲ-ਨਾਲ ਉਹਨਾਂ ਦੀ ਜ਼ਿੰਦਗੀ ਉੱਦਾਂ ਹੀ ਸੰਘਰਸ਼ ਨਾਲ ਭਰੀ ਪਈ ਹੈ, ਜਿਵੇਂ ਉਹਨਾਂ ਦੀਆਂ ਮਾਵਾਂ, ਦਾਦੀਆਂ, ਨਾਨੀਆਂ ਦੀ ਸੀ। ਬਸ ਫਰਕ ਸਿਰਫ ਇੰਨਾ ਹੀ ਹੈ ਕਿ ਅੱਗੇ ਅਨਪੜ੍ਹਤਾ ਕਰਕੇ ਔਰਤਾਂ ਘਰ ਵਿੱਚ ਹੀ ਰਹਿ ਕੇ ਸਿਰਫ ਘਰ ਦੇ ਕੰਮ ਕਰਦੀਆਂ ਸੀ ਤੇ ਹੁਣ ਪੜ੍ਹ ਲਿਖ ਕੇ ਘਰ ਦੇ ਨਾਲ ਬਾਹਰ ਦੇ ਕੰਮ ਤਾਂ ਕਰਦੀਆਂ ਹੀ ਹਨ, ਨਾਲ ਬੱਚਿਆਂ ਦੀਆਂ ਪੜ੍ਹਾਈਆਂ ਦੀ ਜ਼ਿੰਮੇਵਾਰੀ ਵੀ ਮਾਂ ਸਿਰ ਆ ਚੁੱਕੀ ਹੈ। ਇਸ ਸਭ ਦੇ ਬਾਵਜੂਦ ਔਰਤ ਅੱਜ ਵੀ ਆਦਮੀ ਦੇ ਬਰਾਬਰ ਦਾ ਦਰਜਾ ਹਾਸਲ ਨਹੀਂ ਕਰ ਸਕੀ, ਕਿਉਂਕਿ ਇਸ ਵਿੱਚ ਇੱਕ ਕੁੜੀ ਇਕੱਲੀ ਹੀ ਆਪਣੇ ਦੋ ਘਰਾਂ ਵਿੱਚ ਸੰਘਰਸ਼ ਕਰਦੀ ਆਪਣੀ ਜ਼ਿੰਦਗੀ ਕੱਢ ਲੈਂਦੀ ਹੈ। ਕੁੜੀ ਆਪਣੇ ਆਪ ਨੂੰ ਇਹਨਾਂ ਜ਼ਿੰਮੇਵਾਰੀਆਂ ਵਿੱਚ ਗਵਾ ਚੁੱਕੀ ਹੁੰਦੀ ਹੈ ਤੇ ਮਰਨ ਤੱਕ ਉਸ ਦੀ ਭਾਲ ਖਤਮ ਨਹੀਂ ਹੁੰਦੀ। ਕੋਈ ਤਾਂ ਆਪਣੇ ਆਪ ਨਾਲ ਧੱਕਾ ਕਰ ਜਾਂਦੀਆਂ, ਹੱਸਣਾ ਰੋਣਾ ਭੁੱਲ ਜਾਂਦੀਆਂ ਤੇ ਮਾਹੌਲ ਦੇ ਹਿਸਾਬ ਨਾਲ ਢਲ ਜਾਂਦੀਆਂ, ਪਰ ਕੁਛ ਜੱਦੋ-ਜਹਿਦ ਵਿੱਚ ਜ਼ਿੰਦਗੀ ਕੱਢ ਜਾਂਦੀਆਂ, ਪਰ ਮੰਜ਼ਿਲ ਤੇ ਪਹੁੰਚਣ ਵਾਲੀਆਂ ਬਹੁਤ ਘੱਟ ਹਨ। ਜੇਕਰ ਸੱਸਾਂ, ਮਾਵਾਂ, ਨੂੰਹਾਂ, ਧੀਆਂ ਦਾ ਸਾਥ ਦੇਣਗੀਆਂ ਤਾਂ ਹੀ ਆਦਮੀਆਂ ਤੋਂ ਉਮੀਦ ਲਗਾਈ ਜਾ ਸਕਦੀ ਹੈ, ਤਾਂ ਹੀ ਇਹ ਫਰਕ ਖਤਮ ਹੋਵੇਗਾ। ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਤੁਸੀਂ ਇਸ ਬਾਰੇ ਆਪਣੇ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਇੰਨੇ ਪਿਆਰ ਨਾਲ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।